ਚੱਲ ਚਲੋ ਉੱਧਰ, ਆਧਾਰ ਕਾਰਡ ਕੋਈ ਨਹੀਂ, ਚੱਲ। ਹਾਂ, ਤੇਰਾ ਕਿੱਥੇ ਦਾ ਹੈ? ਗਾਜ਼ੀਆਬਾਦ। ਇੱਥੇ ਤੂੰ ਕੀ ਕਰਦੇ? ਚੱਲ, ਕਿੰਨੇ ਦਿਨ ਹੋ ਗਏ ਇੱਥੇ? ਝੂਠ ਤਾਂ ਨਾ ਬੋਲਦੇ, ਤੂੰ ਅੱਜ ਆਇਆ। ਚੱਲ ਚੱਲ ਉੱਧਰ ਚਲੋ ਸਾਰੇ। ਹਾਂ, ਕਿੱਥੋਂ ਆਇਆ?
ਇਹਨੂੰ ਪੁੱਛ, ਇਹਨੂੰ ਪੁੱਛ।
ਇੱਥੇ ਕਰਦਾ ਤੇਰਾ ਕੋਈ
ਕਿੱਥੋਂ ਆਏ ਬਾਈ?
ਮੈਂ ਤਾਂ ਇੱਧਰੋਂ ਹੀ ਆਇਆ ਵੀਰੇ, ਖੰਨੇ ਤੋਂ ਹੀ ਆ ਮੈਂ ਤਾਂ।
ਹੈ ਕਿੱਥੋਂ ਆ, ਕਿੱਥੋਂ?
ਖੰਨੇ ਤੋਂ। ਡੇਰੇ ਇੱਧਰ ਲਾਏ ਵੇ।
ਬਸ ਵੀਰੇ, ਮੱਥਾ ਟੇਕਣ ਆਇਆ ਸੀਗਾ ਮੈਂ ਤਾਂ, ਊਂ ਪੈ ਗਿਆ ਯਾਰ ਆ ਕੇ।
ਆਧਾਰ ਕਾਰਡ।
ਮੈਂ ਤਾਂ ਖੰਨੇ ਤੋਂ ਆਇਆ ਵੀਰੇ ਯਾਰ।
ਖੰਨੇ ਤੋਂ ਆਇਆ, ਫਿਰ ਖੰਨੇ ਵਾਲਿਆਂ ਦਾ ਵੀ ਆਧਾਰ ਕਾਰਡ ਹੈਗਾ।
ਤੁਹਾਨੂੰ ਇੱਥੇ ਪਤਾ ਵੀ ਇੱਥੇ ਤੁਹਾਨੂੰ ਰਹਿਣ
ਹੈਗਾ ਗੁਰੂਆ ਯਾਰ, ਮੈਂ ਲੈ ਕੇ ਨਹੀਂ ਆਇਆ ਨਾ, ਮੇਰੇ ਕੋਲ ਹੈ ਨਹੀਂ ਇਸ ਟਾਈਮ।
ਤਿੰਨ ਘਰ ਟੁੱਟਿਆ ਵਾ ਮੈਂ ਕਰਦਾ, ਕਿਹਦਾ ਮੈਨੂੰ ਪਤਾ ਕਿਹਦਾ ਹੈ।
ਮੈਨੂੰ ਕੀ ਪਤਾ ਸੀ ਕੀ ਰੌਲਾ ਵਾ, ਮੈਨੂੰ ਤਾਂ ਪਤਾ ਨਹੀਂ ਵੀਰਾ।
ਆਧਾਰ ਕਾਰਡ ਕਿੱਥੇ ਤੇਰਾ? ਚੱਲ ਉੱਧਰ ਚਲੋ।
ਰੋਲਾ ਸਾਰੇ ਪੰਜਾਬ 'ਚ ਹੀ ਹੈ। ਅੱਜ ਇੱਧਰ ਨੂੰ। ਇਹ ਖੰਨੇ ਦਾ, ਇਹਦਾ ਕ- ਆਧਾਰ ਕਾਰਡ ਹੈ ਨਹੀਂ ਇਹਦੇ ਕੋਲ।
ਚਲੋ ਉੱਠੋ। ਹਾਂ, ਤੇਰਾ ਕਿੱਥੇ ਆਧਾਰ ਕਾਰਡ? ਕੁਛ ਨਹੀਂ ਹੈ। ਚਲੋ ਫਿਰ ਚਲੋ।
ਚੱਲ ਚੱਲ ਇੱਧਰ ਚੱਲ।
ਹੈਲੋ, ਉੱਥੇ ਆਧਾਰ ਕਾਰਡ ਕਿੱਥੇ ਤੇਰਾ? ਆਧਾਰ ਕਾਰਡ ਕਿੱਥੇ ਹੈ? ਕਿੱਥੇ ਘਰ ਤੇਰਾ
ਮੇਰਾ ਘਰ ਪਰੇ ਪਰੇ।
ਹੈ? ਗਿੱਦੜਬਾਹਾ। ਇੱਥੇ ਕਰਦਾ ਆਹ ਡਰਾਮੇ ਦੇਖ ਲਓ ਇਹਦੇ। ਉੱਠ, ਚਲੋ ਉਧਰ, ਚਲੋ ਸਾਰੇ ਚਲੋ ਉਧਰ। ਚੱਲ ਚੱਲ ਇੱਧਰ, ਬਾਅਦ ਚੋਂ ਗੱਲ ਹੀ ਇਕੱਠੇ। ਕਿਤੇ ਤੇਰਾ ਦਾਜ ਦਾ ਸਮਾਨ ਆ ਤੇਰਾ ਇਹ ਟੇਕ ਚੱਲਿਆ। ਤੂੰ ਡਰਾਮਾ ਬਣਾਇਆ ਯਾਰ ਇੱਥੇ ਇਹਨਾਂ ਨੇ ਹੈ।
ਆਹ ਦੇਖੋ ਜੀ, ਇਹਨੂੰ ਵੀ ਚੱਕਿਓ ਮਾੜਾ ਜਿਹਾ। ਚੱਲ ਅੱਗੇ।
ਭਗਵੰਤ, ਆ ਲਟਾਵਾ ਇਹ ਸਪੀਕਰ ਤੇ ਹੀ ਹੈ।
ਹਾਂਜੀ ਹਾਂਜੀ ਲਟਾਵਾ ਜੀ, ਆਪਾਂ ਚੈੱਕ ਕਰਦੇ ਜੀ। ਸਾਡੇ ਨਾਲ ਇੱਥੇ ਏਐਸਆਈ ਸਾਹਿਬ ਹੈਗੇ ਜਸਮੇਰ ਜੀ, ਇਹਨਾਂ ਦਾ ਬਹੁਤ ਵਧੀਆ ਉਪਰਾਲਾ। ਆਪਾਂ ਇੱਕ ਵਾਰੀ ਇਹਨਾਂ ਨਾਲ ਦੁਪਹਿਰੇ ਗਏ ਸੀਗੇ ਇਹਨਾਂ ਕੋਲੇ, ਤੇ ਕਹਿੰਦੇ ਭਗਵੰਤ ਜਦੋਂ ਕਹੂੰਗਾ ਆਪਾਂ ਨਾਲ ਚੱਲਦੇ ਵੀ ਤੈਨੂੰ ਪੱਕੀ ਖਬਰ ਹੈ। ਮੈਂ ਕਿਹਾ ਜੀ ਮੈਨੂੰ ਚਾਰ ਪੰਜ ਦਿਨ ਹੋ ਗਏ ਦੇਖਦੇ ਨੂੰ, ਮੇਰੇ ਕੋਲ ਪੱਕੀ ਖਬਰ ਹੈ। ਇਹਨਾਂ ਨੇ ਰੋਟੀ ਵੀ ਨਹੀਂ ਖਾਧੀ, ਉਸੇ ਟਾਈਮ ਆਇਆ। ਮੈਂ ਧੰਨਵਾਦ ਕਰਦਾ ਜੀ ਤੁਹਾਡਾ, ਤਾਂ ਮੈਂ ਤੁਹਾਡਾ ਦਿਲੋਂ ਧੰਨਵਾਦ ਹੈ ਜੀ ਇਹ ਚੀਜ਼ ਲੈ ਕੇ। ਇਹਨਾਂ ਸਾਰਿਆਂ ਨੂੰ ਇਕੱਠੇ ਕਰ ਲਓ, ਚੌਂਕੀ ਲੈ ਕੇ ਜਾਣੇ ਆਪਾਂ, ਇੱਥੇ ਨੀ ਛੱਡਣੇ ਜੀ ਇਹ।
ਚਲੋ ਚਲੋ।
ਹਾਂਜੀ ਸਰ, ਹਾਂਜੀ ਹਾਂਜੀ ਲਟਾਵਾ ਜੀ। ਮੋਬਾਈਲ ਕਿਹਦੇ ਕਿਹਦੇ ਕੋਲ ਆ? ਕੱਢ ਲਓ ਸਾਰੇ ਮੋਬਾਈਲ ਦੇਖੋ ਕਿਹਦੇ ਕਿਹਦੇ ਕੋਲ ਹੈ। ਨਹੀਂ, ਆਪਾਂ ਚੈੱਕ ਚੈੱਕ ਕਰਨ ਲੱਗੇ। ਮੋਬਾਈਲ ਹੈਗਾ ਇਹ?
ਹਾਂਜੀ ਹਾਂਜੀ।
ਆ ਮੋਬਾਈਲ ਹੈਗੀ ਆ ਭਾਈ। ਹਾਂਜੀ, ਮੋਬਾਈਲ ਹੈ। ਨਹੀਂ, ਬਿਲਕੁਲ ਜੀ। ਆਪਾਂ ਇਹ ਸਾਰੇ ਆਪਾਂ ਏਐਸਆਈ ਸਾਹਿਬ ਨੂੰ ਕਹਿੰਦੇ ਚੈੱਕ ਨਹੀਂ, ਏਐਸਆਈ ਸਾਹਿਬ ਕਹਿੰਦੇ ਆਪਾਂ ਤਾਂ ਆਪਾਂ ਇਹਦੇ ਫੋਨ ਚੈੱਕ ਕਰੀਏ। ਜਿਹਨਾਂ ਕੋਲੇ ਆਧਾਰ ਕਾਰਡ ਹੈ ਨਹੀਂ, ਫਿਰ ਸਿੰਮਾਂ ਕਿੱਥੋਂ ਆਈਆਂ ਇਹਨਾਂ ਕੋਲੇ? ਆਹ ਫੋਨ ਕਿੱਥੋਂ ਆ? ਸਾਰਿਆਂ ਦੇ ਆਪਾਂ ਫੋਨ ਚੈੱਕ ਕਰੀਏ ਜਿਹਦੇ ਜਿਹਦੇ ਕੋਲ ਫੋਨ ਹੈ।
ਫਿਰ ਕੀ ਉਹ ਆਧਾਰ ਕਾਰਡ ਹੀ ਹੈ ਨਹੀਂ ਇਹਨਾਂ ਤੋਂ, ਫੋਨ ਸਿੰਮਾਂ ਕਿੱਥੋਂ ਆਈਆਂ ਇਹਨਾਂ ਕੋਲ?
ਚਲੋ ਇਧਰੋਂ।
ਇਹਦਾ ਬਹੁਤ ਜਿਹੜਾ ਬਹੁਤ ਬੁਰਾ ਹਾਲ ਹੈ ਜੀ। ਆਪਾਂ ਥੋੜਾ ਧੰਨਵਾਦ ਕਰਦੇ ਜੀ, ਰਾਤ ਨੂੰ ਦੇਖ ਰਹੇ ਸੀਗੇ। ਆਪਾਂ ਪਹਿਲਾਂ ਆਪਾਂ ਇਹ ਕਰੀ- ਕਾਰਵਾਈ ਕਰੀਏ, ਆਪਾਂ ਤੁਹਾਡੇ ਨਾਲ ਸਵੇਰੇ ਗੱਲ ਕਰਾਂਗੇ ਜੀ। ਧੰਨਵਾਦ ਸਰ, thank you.
ਤੁਸੀਂ ਆਏ ਵੀ ਸਾਰੇ ਕਿੱਥੋਂ ਕਿੱਥੋਂ ਆ?
ਸਾਰੇ ਯੂਪੀ ਦੇ ਜ਼ਿਆਦਾਤਰ ਜੀ, ਜਿਹੜੇ ਆਪਾਂ ਕੀਤਾ ਨਾ ਜੀ ਨਾ। ਨਹੀਂ, ਇੱਕ ਦੋ ਹੀ ਹੈ ਜੀ, ਉਹ ਵੀ ਉਧਰੋਂ ਹੀ ਹੈ ਉਹ ਵੀ।
ਉੱਦਾਂ ਪੰਜਾਬੀ ਬਣ ਗਏ ਹੋਏ ਜੀ ਇਹ।
ਰਾਤ ਕਿੱਥੋਂ ਆਏ?
ਚਲੋ ਚਲੋ, ਇੱਧਰ ਆਓ, ਇੱਧਰ।
ਗਿੱਦੜਬਾਹਾ।
ਹਾਂ, ਇਹਨਾਂ ਮਾਤਾ ਦੇ
ਆ ਵੀ ਮੈਨੂੰ
ਜਿਹੜੇ ਅੱਗੇ ਅੱਗੇ
ਤੁਸੀਂ ਕਿੱਥੇ ਤੋਂ
हाँ जी।
ਸਾਰੇ ਵੱਜ ਗਏ ਨੇ ਲੋਕਲ। ਸੱਤ ਤਾਂ ਥੱਲੇ ਮਾਰੇ, ਦਸ ਥੱਲੇ ਵਗ ਗਏ ਨੇ।
ਉਹ ਚੱਲ ਉਹਨਾਂ ਦੀ ਅੱਜ ਤੁਹਾਡੀ ਆ, ਕੱਲ ਉਹਨਾਂ ਦੀ ਵੀ ਵਾਰੀ ਆ ਜੂਗੀ।
ਇਹਨਾਂ ਨੂੰ ਨਾ ਮੈਂ ਲਗਾਤਾਰ ਮੈਂ ਇੱਥੇ ਡੇਲੀ ਦੇਖ ਕੇ ਜਾਂਦਾ, ਮੈਂ ਤਾਂ ਤੁਹਾਨੂੰ ਕਿਹਾ। ਮੈਂ ਕਿਹਾ ਮੈਂ ਕਿਹਾ ਜੀ, ਮੈਂ ਕਿਹਾ ਮੈਂ ਕਿਹਾ ਸਰ ਇਹ ਲਗਾਤਾਰ ਹੈਲੋ,
बाबूजी राजस्थान से आया हूँ मैं तो। राजस्थान से सर, मोहाली सर।
ਰਾਜਸਥਾਨ ਤੋਂ ਵੀ ਤੁਹਾਨੂੰ ਇੱਥੇ ਸੱਦਿਆ ਗਏ ਨੇ। ਤੁਸੀਂ ਕਿੰਨੇ ਦਿਨ ਹੋ ਗਏ ਤੁਹਾਨੂੰ ਰਹਿੰਦੇ ਨੂੰ?
नहीं बाबूजी, इतना दिन इतने बाबूजी एक जो एक महीना हुआ, ज़्यादा नहीं रिया सर जी।
ਝੂਠ ਝੂਠ ਕਿਉਂ ਬੋਲਦੇ ਤੁਸੀਂ ਯਾਰ? ਇੱਕ ਤਾਂ ਝੂਠ ਬੋਲ, ਮੈਂ ਰੋ- ਰੋਜ਼ ਦੇਖਦਾ, ਮੈਂ ਦੇਖਦਾ ਇਹਨਾਂ ਨੂੰ ਰੋਜ਼।
एक महीना हुआ बाबूजी, झूठ नहीं बोलता हूँ, एक महीना हुआ खाली बाबू।
एक महीना
हाँ जी, मोहाली से आया हूँ।
ਇੱਕ ਮਹੀਨੇ ਦੇ ਕਿਆ ਕਰ
कम हो कम होता है एक महीना।
ਹਾਂ, ਇੱਕ ਨਾ, ਇੱਕ ਮਹੀਨੇ ਤਾਂ ਘੱਟ ਹੁੰਦਾ
चलो कोई नहीं बाबूजी, वो दे ये ले लिया, अब नहीं दूंगा बाबूजी।
ਇੱਕ ਮਹੀਨਾ ਦਾ ਵੇਖ।
ਆ। ਉਹ ਵੀ ਉਹ ਵੀ ਹੈਗੇ ਜੀ ਪਿੱਛੇ, ਉਹ ਵੀ ਲਿਆਓ।
ਮਹੀਨੇ ਮਹੀਨੇ ਤੋਂ ਕੱਲ੍ਹ ਬੈਠੇ ਇੱਥੇ।
ਆ ਗਿਣੀਏ ਮਾੜੀ ਗਿਣਤੀ ਕਰ ਲਈ ਜੀ।
ਇੱਕ ਮਹੀਨੇ ਤੋਂ ਕੱਲ੍ਹ ਬੈਠੇ।
ਇੱਕ ਮਿੰਟ ਗਿਣਦਾ ਵਾਂ ਜੀ। ਤੂੰ ਵਿੱਚੇ ਹੀ ਚੱਲ ਫਿਰ
और परिवार अपना
ਇਹ ਮਹੀਨਾ ਹੋ ਗਿਆ ਰਾਜਸਥਾਨ
ਤੂੰ ਨਾ ਵਿੱਚ ਖੜਨ ਦਾ
मोहाली रहते बाबूजी, अपना पूरा
ਦਾ ਤੇ ਵਾਪਸ
ਵੋਟਾਂ ਨਾ ਜੀ।
परिवार मोहाली में है।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ ਅਠਾਈ ਉਨੱਤੀ ਤੀਹ ਇਕੱਤੀ ਬੱਤੀ ਤੇਤੀ ਚੌਂਤੀ ਪੈਂਤੀ ਛੱਤੀ ਸੈਂਤੀ ਅਠੱਤੀ, ਦੋ ਪਿੱਛੇ ਆ, ਇਹ ਚਾਲੀ ਬੰਦੇ ਆ।
ਵਾਪਸ ਜਾਓ ਆਪਣੇ ਆਪਣੇ ਸਟੇਸ਼ਨ ਤੇ। ਚਲੋ ਬੈਠੋ ਟ੍ਰੇਨ।
ਵੀਹ ਪੱਚੀ ਸੁੱਤੇ ਪਏ ਹਜੇ।
ਉਧਰ ਵੀ ਹਜੇ ਹੈਗੇ ਆ, ਉਹ ਤਾਂ ਉਹ ਵੀ ਹੈਗੇ ਜੀ ਉਧਰ।
ਜਿਹੜੇ ਸੁੱਤੇ ਹੋਏ ਉਹਦਾ ਆਧਾਰ ਕਾਰਡ ਵਾਲੇ ਸੌਂਦੇ ਅੰਦਰ।
ਨਹੀਂ ਨਹੀਂ, ਆ ਬਾਹਰ ਹੀ ਜਿਹੜੇ
ਨਹੀਂ ਜੀ, ਨਹੀਂ ਨਹੀਂ।
ਨਹੀਂ, ਜਿਹੜੇ ਅੰਦਰ ਸੌਂਦੇ ਉਹ ਆਧਾਰ ਕਾਰਡ ਵਾਲੇ ਆ।
ਆ।
ਅੱਛਾ ਜੀ।
ਆਧਾਰ ਕਾਰਡ ਤੋਂ ਬਿਨਾਂ ਵੜਨ ਨਹੀਂ ਦਿੰਦੇ। ਉਹ ਮੈਨੂੰ ਪਤਾ, ਵੜਨ ਨਹੀਂ ਦਿੰਦੇ।
ਨਹੀਂ, ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਤੁਸੀਂ ਇੱਥੇ ਰੇਹੜੀਆਂ ਲਾਈਆਂ ਵਾ, ਤੁਹਾਡਾ ਵੀ ਫਰਜ਼ ਬਣਦਾ, ਤੁਸੀਂ ਕਿਉਂ ਨਹੀਂ ਪੁੱਛਦੇ ਕਦੇ ਇਹਨਾਂ ਨੂੰ?
ਇਹ ਆਧਾਰ ਕਾਰਡ ਤੋਂ ਬਿਨਾਂ ਨਹੀਂ।
ਇਹ ਸਿਰਫ ਅਸੀਂ ਠੇਕਾ ਥੋੜ੍ਹਾ ਲਿਆ ਵਾ।
ਪਰਸੋਂ ਚੌਥ ਉਹਨੇ ਵੀਡੀਓ ਪਾਈ ਸੀ ਬਣਾ ਕੇ ਰਾਤ ਨੂੰ।
ਅੱਛਾ ਜੀ, ਤੁਸੀਂ ਭਾਈ ਜੀ, ਚਲੋ ਫਿਰ ਤੁਹਾਡਾ ਧੰਨਵਾਦ ਹੈ।
ਆ ਟੋਰਚ ਮਾਰੀ ਮਾੜੇ। ਆ ਦੇਖੋ ਆ।
ਆ ਲਈ ਆਪਾਂ ਇੱਥੇ ਕਰਦਾ ਤੂੰ।
ਹੈਲੋ, ਨਸ਼ਾ ਕੀਤਾ ਹੈ?
ਉੱਠੋ ਬਾਈ, ਸਵੇਰ ਹੋ ਗਈ।
ਕਰਦਾ ਸੀ ਆ ਜੀ, ਚਾਰ ਵਜ ਗਏ ਤੜਕੇ ਹੋ ਗਏ ਕਿਤੇ।
ਹਾਂ,
ਚਾਹ ਪੀ ਲੈ ਚਾਹ।
ਕਿੱਥੇ ਦਾ
ਚਾਰ ਟਾਈਮ ਹੋ ਗਿਆ ਤੇਰਾ।
ਹੈ? ਕਿੱਥੇ ਦਾ ਰਹਿਣ ਵਾਲਾ ਹੈ? ਪੀਤਾ ਹੋਇਆ ਕੁਛ ਹੈ?
ਕਹਾਂ ਸੇ?
ਕਹਾਂ ਸੇ ਹੈ? ਆਧਾਰ ਕਾਰਡ ਹੈਗਾ ਤੇਰੇ ਕੋਲ? ਲਿਆ ਦਿਖਾ।
ਦਿਖਾ ਯਾਰ, ਕੱਢ।
ਕਿੰਨੇ ਦਿਨ ਹੋ ਗਏ ਆਏ ਨੂੰ?
यहाँ पे क्या करने आया है? यहाँ पे क्या करने आया है? कितने टाइम से यहाँ पे? हम्म? आ खड़ा हो। खड़ा हो, आजा, खड़ा हो।
ਆ ਜਾ ਉਧਰ, ਆ ਜਾ ਯਾਰ ਤੂੰ ਆ ਜਾ।
आजा आजा इधर आजा। आ इधर।
ਇਹਨੂੰ ਰਹਿਣ ਦੋ, ਕੋਈ ਨਹੀਂ, ਤੂੰ ਆ ਜਾ ਯਾਰ।
आजा आजा इधर आ। ਚੱਲ ਇੱਧਰ ਚੱਲ ਤੁਰ। ਇੱਦਾਂ ਹੀ ਚੱਲ ਪਿਆ ਹੁਣ, ਚੱਪਲਾਂ ਤੇਰੀਆਂ ਪੁਲਿਸ ਨੇ ਪਵਾ ਦੇਣੀਆਂ।
ਹਾਂਜੀ
ਇਹ ਬੱਚੇ ਨਾਲ ਕੱਢਣੀ ਹੁਣ।
ਇਹਨਾਂ ਨੂੰ ਚੜਾਈਏ ਟ੍ਰੇਨ ਭਾਜੀ।
ਅਬ ਤਾਂ ਹੀ ਨਾ ਮਗਰ ਚੱਲੀਏ ਆਪਾਂ, ਵੀਡੀਓ ਬਣਾਓ।
ਹਾਂ, ਆ ਗਈ ਹਾਂਜੀ ਹਾਂਜੀ।
ਸਟੇਸ਼ਨ ਤੱਕ ਜਾਣਾ ਭਾਜੀ, ਮੋਰ ਮੋਰ ਤੋਰਨੇ ਇਹ।
ਉਹ ਬੱਚਿਆਂ ਵਾਲਾ ਹੈਗਾ ਉਹਨੂੰ।
ਉਹਨੂੰ ਭੇਜ ਦੇ ਯਾਰ ਵਾਪਸ, ਜਿਹੜਾ ਉਹ ਜਨਾਨੀ ਨਾਲ ਹੈ ਨਾ, ਉਹਨੂੰ
ਓ ਹੈਲੋ,
ਦੂਜੀ ਵੀਡੀਓ ਬਣਾ, ਦੂਜੀ ਵੀਡੀਓ ਬਣਾ।
ਬੁਲਾ ਲਾ।
ਇੱਥੇ ਵੀ ਆ ਫਤਿਹਗੜ੍ਹ ਸਾਹਿਬ ਵੀ ਬਾਈ ਬਹੁਤ।
ਬਸ ਇਹ ਸ਼ੁਰੂ ਹੋ ਗਿਆ ਕੰਮ। ਹੈਲੋ, ਆ ਕੇ ਚੱਕਿਆ ਉਹਦਾ।
ਇਹਦੇ ਨਾਲ ਛੋਟੇ ਬੱਚੇ ਆ,
ਹਾਂ,
ਬੱਚੇ ਆ ਘਰ।
ਇਹ ਬੱਚੇ ਆ ਇਹਦੇ ਨਾਲ।
ਫਿਰ ਨਿਕਲ ਜਾ, ਬੱਚੇ ਲੈ ਕੇ ਨਾ ਸਵੇਰੇ ਚੱਲ ਜਾ।
ਆਧਾਰ ਕਾਰਡ।
ਮੈਂ ਤੈਨੂੰ ਦੱਸਦਾ, ਤੁਹਾਡਾ ਕੋਈ ਉਹ ਨਹੀਂ ਹੈਗਾ।
ਗੱਡੀ ਬਹਿ ਜੀ ਹੁਣ।
ਇਹ ਸ਼ਰਾਬਾਂ ਪੀ ਕੇ ਸੁੱਤੇ ਪਏ ਇੱਥੇ, ਦਿਹਾੜੀਆਂ ਕਰਦੇ, ਚੋਰੀਆਂ ਕਰਦੇ ਆ।
ਪਿੱਛੇ ਹੀ ਹੈ, ਪਿੱਛੇ ਹੀ ਹੈ, ਤੂੰ ਜਾ ਅੱਗੇ ਚੱਲ ਜਾ, ਪਿੱਛੇ ਹੈਗੇ।
ਪਿੱਛੇ ਹੈਗੇ ਸਾਰੇ, ਇੱਧਰ ਉੱਧਰ ਕੋ ਖੜਨ ਨਹੀਂ ਦਿੰਦੇ।
ਏਦਾਂ ਕਰੋ ਜੀ, ਆਪਾਂ ਇੱਥੇ ਮੁੜ ਕੇ ਆਣਾ, ਪਹਿਲਾਂ ਇਹਨਾਂ ਨੂੰ ਛੱਡਿਆ ਜੀ। ਆ ਬਰਾਤ ਜਿਹੜੀ ਨਾ ਹੈਗੀ ਬਿਨਾਂ ਆਧਾਰ ਕਾਰਡਾਂ ਤੇ।
ਚੱਲ ਤੇਜ਼ ਤੁਰ ਓਏ, ਚੱਲ ਚੱਲ ਤੇਜ਼ ਹੋ।
ਮੇਰੇ ਨਾਲ ਤੁਸੀਂ ਲੱਗ ਕੀਤਾ ਵਾ ਮੇਰੇ ਕਿਦੋਂ
ਇੱਕ ਤਾਂ ਮੰਗਾ ਲੈ, ਇੱਕ ਤਾਂ ਮੰਗਾ ਲੈ, ਮੰਗਾ ਲਓ ਨਾ, ਦੋ ਮੰਗਾ ਲਓ।
ਮੋਟਰਸਾਈਕਲ ਚੱਕ ਲਿਆ ਉਹ ਉਹ ਪਲੈਟੀਨਾ ਉਹ ਆ ਬਾਅਦ ਤੋਂ ਚੱਕ ਲਾਂਗੇ, ਉਹ ਵੀ ਚਾਬੀ ਉਹਨਾਂ ਪਲੈਟੀਨਾ ਉਣੰਜਾ ਜ਼ੀਰੋ ਪੰਜ
ਕਿੱਥੇ ਭਾਜੀ? ਸਕੂਟਰੀ ਕਿੱਥੇ ਹੈ? ਅੱਛਾ।
ਬਹਿਣਾ।
ਆ ਗਿਆ ਮੈਂ ਲਾਈ ਵੀ। ਚਲੋ ਆ ਮੈਂ ਬਹਿੰਦਾ।
ਚਲੋ ਚਲੋ ਚਲੋ, ਆ ਗਏ ਤਾਂ ਹੀ ਐਕਟਿਵਾ ਚੱਕੀ।
ਚਲੋ ਆ ਜਾਓ ਆ ਜਾਓ ਛੇਤੀ ਆ ਜਾਓ ਯਾਰ, ਟ੍ਰੇਨ ਲੰਘ ਜਾਣੀ।
ਆ ਜਾਓ ਆ ਜਾਓ। ਚਲੋ ਨਿਕਲ ਚੱਲੇ ਸੀ ਬਾਹਰ।
ਇੱਧਰ ਨੂੰ ਪੁੱਠੇ ਕਾਹ ਚੱਲੇ ਵੇ?
ਇੱਧਰ ਭੇਜੇ ਭਗਵੰਤ,
ਟ੍ਰੇਨ ਇੱਧਰੋਂ ਜਾਓ ਨਾ,
ਟ੍ਰੇਨ ਇੱਧਰੋਂ ਜਾਣਾ ਤਾਂ ਰੇਲਵੇ ਸਟੇਸ਼ਨ।
ਮਾਰ ਇੱਥੇ ਜਾ, ਅੱਗੇ ਹੈ ਨਹੀਂ ਕੋਈ।
ਅੱਛਾ
ਮਾੜੇ ਜਿਹਾ ਮਾੜੇ ਅੱਗੇ ਰੋਕੇ, ਇੱਧਰ ਇੱਧਰ ਮੋੜੀ ਜਾਂਦੇ।
ਮੜ ਜਾਇਓ ਤੁਸੀਂ।
ਆ ਜਾ ਫਿਰ, ਬਹਿ ਜਾ ਫਿਰ, ਬਹਿ ਜਾ ਬਹਿ ਜਾ ਬਹਿ ਜਾ।
ਆਹ ਨੇੜੇ ਸੀ ਇੱਧਰੋਂ। ਸੋ ਜਿੰਨੇ ਵੀ ਜਿਹੜੇ ਇਹ ਪ੍ਰਵਾਸੀ ਹਨ, ਇਹਨਾਂ ਨੂੰ ਜਿਹੜੇ ਬਿਨਾਂ ਆਧਾਰ ਕਾਰਡ ਤੋਂ ਟ੍ਰੇਨ। ਇੱਥੇ ਖੜ ਜਾਓ ਯਾਰ, ਇੱਧਰ ਨੂੰ ਮੋੜਨੇ ਉਹ। ਇੱਥੇ ਰੁਕ ਜਾਓ, ਇੱਧਰ ਇੱਧਰ ਨੇੜੇ ਆ ਇਹ। ਖੜ ਜਾਓ ਖੜ ਜਾਓ, ਇੱਧਰ ਹੀ ਖੜ ਜਾਓ, ਉੱਧਰ ਨੂੰ ਜਾਣਾ। ਤੂੰ ਵੀ ਨਾਲ ਹੀ ਹੈ? ਕਿੱਥੋਂ ਆਏ ਵੇ? ਗੋਬਿੰਦਗੜ੍ਹੋਂ। ਹੈ ਨਹੀਂ ਕੁਛ ਆਧਾਰ ਕਾਰਡ?
ਬੋਲੋ ਬਾਬੂ ਜੀ, ਇਧਰ ਨੂੰ ਬੋਲਾ।
ਆਹੋ, ਇਧਰ ਕੋ ਜਾਣਾ ਹੈ। ਟ੍ਰੇਨ ਟ੍ਰੇਨ ਇਧਰ ਹੀ ਹੈ, ਆ ਨੇੜੇ ਹੈ।
ਇਧਰ ਆ ਜਾਓ ਭਾਈ, ਇਧਰ ਆ ਜਾਓ।
ਇੱਧਰੋਂ ਲੈ ਜਾਣੇ ਭਾਜੀ, ਇੱਧਰ ਚਲੋ, ਇੱਧਰ ਚਲੋ, ਜਿਹਨੇ
ਚਲੋ ਜੀ ਚਲੋ, ਕੋਈ ਨਹੀਂ,
ਚਲੋ ਚਲੋ, ਯੂਪੀ ਸਾਈਡ ਸਾਰੇ ਚਲੋ।
ਆਓ ਭਾਜੀ, ਸਾਰੇ ਆਉਣ ਨਾਲ ਯਾਰ। ਦੋ ਬੰਦੇ, ਇੱਕ ਬੰਦਾ ਮੋਟਰਸਾਈਕਲ ਮੋਹਰੇ ਹੋ ਜਾਓ, ਦੋ ਜਣੇ ਅੱਗੇ ਹੋ ਜਾਓ।
ਅੱਗੇ ਹੋ ਜਾਓ ਤੁਸੀਂ ਮਾੜਾ ਜਿਹਾ। ਓਏ ਇੱਧਰ
ਸਾਈਡ ਪਰ ਚੱਲੋ, ਸਾਈਡ ਪਰ ਸਾਈਡ ਤੇ ਹੋ ਜਾਓ, ਜਿਵੇਂ ਪਹਿਲਾਂ ਭਈਆ ਵਾਲੀ ਲਾਈਨ ਵਾਲਾ।
ਨਿਕਲ ਜਾ,
ਉਹ ਰਸਤਾ ਛੱਡ ਦੋ, ਸਾਈਡ ਨੂੰ ਆ ਜਾਓ, ਸਾਈਡ ਹੋ ਕੇ ਚੱਲੋ, ਸਾਈਡ ਹੋ ਕੇ ਤੁਰ ਲਓ।
ਜੋਤੀ ਲਾਈਵ ਕਰਦੇ ਹੁਣ ਮਾੜੇ ਜਿਹਾ।
ਇਹ ਕੀ ਮੋਨਾ ਹੈ ਤੂੰ?
ਹੈ ਅੰਮ੍ਰਿਤਸਰ ਦਾ ਪੱਕਾ
ਫੋਟੋ ਖਿੱਚ ਲਈ ਹੁਣ।
ਬਾਹਰ ਨਹੀਂ ਗੋਣਾ ਅੰਦਰ ਨਮਾਜ਼ ਹੋ ਜਾ ਕੇ, ਠੀਕ ਹੈ, ਚੱਲ ਜਾ ਬਹਿ ਮਾਟਰ।
ਚਲੋ ਕੋਈ ਨਹੀਂ, ਆ ਗਿਆ ਮੈਂ ਮਗਰ ਬਸ। ਪਿੱਛੇ
ਅੱਜ ਮਾਸਟਰ ਛੇੜਨਾ ਹੈ, ਅੱਜ ਬਹੁਤ ਮਿਹਨਤ ਹੈ।
ਪਿੱਛੇ ਪਿੱਛੇ ਰੱਖਦਾ ਰਾਖੀ ਇਹਨਾਂ ਦੀ।
ਹਾਂ, ਬਿਲਕੁਲ ਬਿਲਕੁਲ। ਜੀ ਭਾਈ, ਆਓ ਚਲੀਏ। ਇਹ ਅੱਜ ਸਾਰੇ ਲਾਈਟ ਹੁੰਦਾ ਨਾ, ਸਾਰੇ ਇਕੱਠੇ ਕੀਤੇ, ਦੋ ਦੇ ਕਰੀਬ ਭੀੜ ਸੀ ਗੁਰਦੁਆਰਾ ਦੇ ਬਾਹਰ।
ਆ ਜਾਓ, ਆ ਜਾਓ, ਨਾਲ ਹੋ ਜਾਓ।
ਚਲੋ ਚਲੋ ਚਲੋ, ਜਲਦੀ ਕਰੋ, ਥੋੜਾ ਤੇਜ਼ ਨਾ ਥੋੜਾ ਤੇਜ਼ ਕਰੋ।
ਟ੍ਰੇਨ ਆਉਣ ਵਾਲੀ ਹੈ, ਲੰਘ ਜਾਣੀ ਉਹ। ਤੁਰ ਜਾ ਬਾਬਾ, ਜਾ ਰਹੇ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸ਼੍ਰੀ ਅਨੰਦਪੁਰ ਸਾਹਿਬ ਚੈਨਲ ਤੇ। ਤਸਵੀਰਾਂ ਹਨ ਸ਼੍ਰੀ ਅਨੰਦਪੁਰ ਸਾਹਿਬ ਦੀਆਂ, ਜਿੱਥੇ ਜਿਹੜਾ ਹੈ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਨਜ਼ਦੀਕ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜੋ ਪ੍ਰਵਾਸੀ ਜਾਂ ਹੋਰ ਸਟੇਟਾਂ ਦੇ।